ਬੜਾ ਮਨ ਨੂੰ ਸਕੂਨ ਵੀ ਮਿਲਦਾ ਹੈ ਜਦੋਂ ਉਹਦੀ ਮਜਬੂਰੀ ਲੱਗਦਾ ਜਦੋਂ ਗਾਣਾ ਹਉਣ ਤੋਂ ਬਾਅਦ ਵੀ ਸ਼ਾਇਦ ਆਪਣੇ ਕੋਲੇ ਹੀ ਹੈ ਮਨੁਦਾਸ ਵੀ ਹੁੰਦਾ ਹੈ ਪਰੰਤੂ ਉਹਦੀਆਂ ਪ੍ਰਾਪਤੀਆਂ ਤੇ ਹਮੇਸ਼ਾ ਫਕਰ ਮਹਿਸੂਸ ਵੀ ਹੁੰਦਾ ਹੈ ਕਿ ਟਾਈਮ ਜਿਉਂ ਹੈ ਬੇਸ਼ੱਕ ਥੋੜਾ ਪਰ ਆਪਣੀ ਮਰੱਕ ਦੇ ਨਾਲ ਜੁੜ ਕੇ ਗਿਆ ਇੱਜ਼ਤ ਨਾਲ ਜੁੜ ਕੇ ਗਿਆ ਆਪਣੇ ਪੱਲੇ ਦੇ ਵਿੱਚ ਕਾਫੀ ਕੁਝ ਸਮੀਟ ਕੇ ਲੈ ਗਿਆ ਤੇ ਦੁਨੀਆ ਭਰ ਨੂੰ ਇਹ ਕਹਿ ਲੋ ਕਿ ਕੱਖ ਵੀ ਗਲੀਆਂ ਦੇ ਕੱਖ ਵੀ ਰੋਏ ਉਹਦੀ ਮਿਹਰੂਦੀ ਨੂੰ ਮਿਸ ਕਰਦੇ ਆ ਹਮੇਸ਼ਾ ਫੈਨ ਬੌਲਿੰਗ ਦਾ ਮੇਰੇ ਫੋਨ ਤਾਂ ਬੰਦੀ ਆ ਰਿਹਾ 500 ਤਰ੍ਹਾਂ ਦੇ ਕਿਉਂਕਿ ਮੈਂ 800 ਮੈਸੇਜ ਤਾਂ ਇੱਕ ਫੋਨ ਤੇ ਹੋਏ ਪਏ ਐ ਬਹੁਤ ਪਿਆਰ ਕਰਦੇ ਨੇ ਔਰ ਦਰਸ਼ਕ ਦੇ ਵਿੱਚ ਇੱਕ ਨਾ ਕ੍ਰਾਸਟੀ ਸੀ ਇਸ ਗੱਲ ਦੀ ਲੈ ਕੇ ਵੀ ਗਾਣਾ ਕਿਉ ਹੋ ਜਾ ਵੀਡੀਓ ਹੋ ਜਾ ਕਿ ਇਹ ਹਨ ਤੁਸੀਂ ਤਿਆਰ ਕੀਤੇ ਵੀਡੀਓ ਜਾਂ ਪਹਿਲਾਂ ਬਣੀ ਹੋਈ ਸੀ ਜਾਂ ਕਿਵੇਂ ਕੀਤਾ ਮੈਂ ਲੱਗਦਾ ਨਾ ਕਰਕੇ ਕਈ ਬੜੇ ਸਵਾਬ ਸੀ ਇਸ ਚਾਨਮੰਦ ਵਿੱਚ ਕੋਈ ਗਾਣੇ ਦੇ ਪਿੱਛੇ ਹੋਣ ਵਾਲੀ ਐਡ ਨੂੰ ਲੈ ਕੇ ਸੀ ਵੀ ਤੁਸੀਂ ਪੂਰੇ ਵਧੀਆ ਢੰਗ ਨਾਲ ਗਾਣਾ ਕਰਿਓ ਜੀ ਤੁਸੀਂ ਸਾਰੇ ਆਪੋ ਆਪਣੀਆਂ ਸਲਾਹਾਂ ਦਿੰਦੇ ਸੀ ਤਾਂ ਪਿਛਲੇ 7-8 ਦੰਦਾ ਇਹੀ ਦੌਰ ਚੱਲ ਰਿਹਾ ਸੀ ਬਹੁਤ ਜ਼ਿਆਦਾ ਤਾਂ ਉਹਨਾਂ ਦਾ ਪਿਆਰ ਵੇਖ ਕੇ ਚੰਗਾ ਵੀ ਲੱਗਦਾ ਹੈ ਔਰ ਉਹਨਾਂ ਦਾ ਕਰਕੇ ਫਿਰ ਸਾਡੀ ਜ਼ਿੰਮੇਵਾਰੀ ਵੀ ਹੋਰ ਵੱਧ ਜਾਂਦੀ ਹੈ ਕਿਉਂਕਿ ਸਾਨੂੰ ਸਾਡਾ ਪਰਿਵਾਰ ਬਹੁਤ ਵੱਡਾ ਹੈ ਤਾਂ ਸਾਰਿਆਂ ਦੀ ਜਿਹੜੀਆਂ ਉਮੀਦਾਂ ਨੂੰ ਤੇ ਖੜਾ ਉਤਰਨਾ ਵੀ ਸਾਡੇ ਲਈ ਹੋਰ ਮੁਸ਼ਕਲ ਹੋ ਜਾਂਦਾ ਤਾਂ ਸਾਨੂੰ ਚੁਣੌਤੀ ਮਿਲਦੀ ਹੈ ਇਸ ਗੱਲ ਤੋਂ ਔਰ ਸਾਨੂੰ ਖੁਸ਼ੀ ਹੈ ਵੀ ਦਰਸ਼ਕਾਂ ਦੇ ਅਕੋਰਡਿੰਗ ਅਸੀਂ ਉਸ ਤੇ खरे ਉਤਰੇ ਹਾਂ ਬੜਾ ਮਨ ਨੂੰ ਸਕੂਨ ਵੀ ਮਿਲਦਾ ਹੈ ਜਦੋਂ ਉਹਦੀ ਮਜਬੂਰੀ ਲੱਗਦਾ ਜਦੋਂ ਗਾਣਾ ਹਉਣ ਤੋਂ ਬਾਅਦ ਵੀ ਸ਼ਾਇਦ ਆਪਣੇ ਕੋਲੇ ਹੀ ਹੈ ਮਨੁ ਦਾਸ ਵੀ ਹੁੰਦਾ ਹੈ ਪਰੰਤੂ ਉਹਦੀਆਂ ਪ੍ਰਾਪਤੀਆਂ ਤੇ ਹਮੇਸ਼ਾ ਫਕਰ ਮਹਿਸੂਸ ਵੀ ਹੁੰਦਾ ਹੈ ਕਿ ਟਾਈਮ ਜਿਉਂ ਹੈ ਬੇਸ਼ੱਕ ਥੋੜਾ ਪਰ ਆਪਣੀ ਮਰਕ ਦੇ ਨਾਲ ਜੁੜ ਕੇ ਗਿਆ ਇੱਜ਼ਤ ਨਾਲ ਜੁੜ ਕੇ ਗਿਆ ਆਪਣੇ ਪੱਲੇ ਦੇ ਵਿੱਚ ਕਾਫੀ ਕੁਝ ਸਮੇਟ ਕੇ ਲੈ ਗਿਆ ਔਰ ਦੁਨੀਆ ਭਰ ਨੂੰ ਇਹ ਕਿ ਲੋਕ ਕੱਖ ਵੀ ਗਲੀਆਂ ਦੇ ਕੱਖ ਵੀ ਰੋਏ ਉਹਦੀ ਮਜੂਰੀ ਨੂੰ ਮਿਸ ਕਰਦੇ ਆ ਹਮੇਸ਼ਾ ਫੈਨ ਬੌਲਿੰਗ ਦਾ ਮੇਰੇ ਫੋਨ ਦਾ ਬੰਦੀ ਆ ਰਿਹਾ 500 ਤੋਂ ਨਾ ਕਿਉਂਕਿ ਮੈਂ 800 ਮੈਸੇਜ ਤਾਂ ਇੱਕ ਫੋਨ ਤੇ ਹੋਏ ਪਏ ਐ ਬਹੁਤ ਪਿਆਰ ਕਰਦੇ ਨੇ ਔਰ ਦਰਸ਼ਕ ਦੇ ਵਿੱਚ ਇੱਕ ਨਾ ਕ੍ਰਾਸਟੀ ਸੀ ਇਸ ਗੱਲ ਦੀ ਲੈ ਕੇ ਵੀ ਗਾਣਾ ਕਿਉ ਹੋ ਜਾਏ ਵੀਡੀਓ ਹੋ ਜਾ ਕਿ ਇਹ ਹੈ ਨਾ ਤੁਸੀਂ ਇਹ ਤਿਆਰ ਕੀਤੇ ਵੀਡੀਓ ਜਾਂ ਪਹਿਲਾਂ ਬਣੀ ਹੋਈ ਸੀ ਜਾਂ ਕਿਵੇਂ ਕੀਤਾ ਮੈਂ ਲੈਂਦਾ ਨਾ ਕਰਕੇ ਕਈ بڑے ਸਵਾਲ ਸੀ ਇਸ ਕਾਨੇ ਮੰਦ ਵਿੱਚ ਕੋਈ ਗਾਣੇ ਦੇ ਪਿੱਛੇ ਹੋਣ ਵਾਲੀ ਐਡ ਨੂੰ ਲੈ ਕੇ ਸੀ ਵੀ ਤੁਸੀਂ ਪੂਰੇ ਵਧੀਆ ਢੰਗ ਨਾਲ ਗਾਣਾ ਕਰਿਓ ਜੀ ਤੁਸੀਂ ਸਾਰੇ ਆਪੋ ਆਪਣੀਆਂ ਸਲਾਹਾਂ ਦਿੰਦੇ ਸੀ ਤਾਂ ਪਿਛਲੇ 7-8 ਦਿਨਾਂ ਇਹੀ ਦੌਰ ਚੱਲ ਰਿਹਾ ਸੀ ਬਹੁਤ ਜ਼ਿਆਦਾ ਤਾਂ ਉਹਨਾਂ ਦਾ ਪਿਆਰ ਵੀ ਇੱਕ ਚੰਗਾ ਵੀ ਲੱਗਦਾ ਹੈ ਔਰ ਉਹਨਾਂ ਦਾ ਕਰਕੇ ਫਿਰ ਸਾਡੀ ਜ਼ਿੰਮੇਵਾਰੀ ਵੀ ਹੋਰ ਵੱਧ ਜਾਂਦੀ ਹੈ ਕਿਉਂਕਿ ਸਾਨੂੰ ਸਾਡਾ ਪਰਿਵਾਰ ਬਹੁਤ ਵੱਡਾ ਹੈ ਤਾਂ ਸਾਰਿਆਂ ਦੀ ਜਦ ਇਹ ਅਮੀਦਾਂ ਨੂੰ ਤੇ ਖਰਾ ਉਤਰਨਾ ਵੀ ਸਾਡੇ ਲਈ ਹੋਰ ਮੁਸ਼ਕਲ ਹੋ ਜਾਂਦਾ ਤਾਂ ਸਾਨੂੰ ਚੁਣੌਤੀ ਮਿਲਦੀ ਐ ਇਸ ਗੱਲ ਤੋਂ ਔਰ ਸਾਨੂੰ ਖੁਸ਼ੀ ਹੈ ਵੀ ਦਰਸ਼ਕਾਂ ਦੇ ਅਕੋਰਡਿੰਗ ਅਸੀਂ ਉਸ ਤੇ ਖਰੇ ਉਤਰੇ ਹਾਂ